ਤਾਂ ਉਧਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪ੍ਰਵਾਸੀ ਪੰਜਾਬੀਆਂ ਦੇ ਮਸਲਿਆਂ ਤੇ ਸ਼ਿਕਾਇਤਾਂ ਨੂੰ ਛੇਤੀ ਅਤੇ ਤਸੱਲੀਬਖਸ਼ ਢੰਗ ਦੇ ਨਾਲ ਨਜਿੱਠਣ ਦੇ ਲਈ ਐਨਆਰਆਈ ਪੰਜਾਬੀਆਂ ਦੇ ਨਾਲ ਮਿਲਣੀ ਨਾਮਕ ਚਾਰ ਪ੍ਰੋਗਰਾਮਾਂ ਦਾ ਆਯੋਜਨ ਕਰੇਗੀ। ਤੇ ਇਹ ਜਾਣਕਾਰੀ ਦਿੰਦਿਆਂ ਪੰਜਾਬ ਦੇ ਐਨਆਰਆਈ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਹੈ ਕਿ ਐਨਆਰਆਈ ਪੰਜਾਬੀਆਂ ਦੇ ਨਾਲ ਮਿਲਣੀ ਸਮਾਗਮਾਂ ਦੀ ਸ਼ੁਰੂਆਤ 3 ਫਰਵਰੀ ਨੂੰ ਪਠਾਨਕੋਟ ਤੋਂ ਹੋਵੇਗੀ, ਜਿੱਥੇ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਆਦਿ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਪ੍ਰਵਾਸੀ ਪੰਜਾਬੀਆਂ ਦੇ ਮਸਲੇ ਅਤੇ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਜਾਵੇਗਾ।
ਇਹ ਤੋਂ ਪਹਿਲਾਂ 29 ਤਰੀਕ ਨੂੰ, 29 ਦਸੰਬਰ ਨੂੰ ਮੀਟਿੰਗ ਕੀਤੀ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਲੁਧਿਆਣਾ ਦੇ ਵਿੱਚ, ਤੇ ਉਸ ਦਿਨ ਅਸੀਂ ਤੈਅ ਕੀਤਾ ਸੀਗਾ ਕਿ ਪਿਛਲੇ ਸਾਲ ਦੀ ਤਰ੍ਹਾਂ ਦੁਨੀਆ ਭਰ ਦੇ ਐਨਆਰਆਈ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਦੇ ਹੱਲ ਵਾਸਤੇ ਜਿਹੜਾ ਅਸੀਂ ਪਿਛਲੇ ਸਾਲ ਢੰਗ ਤਰੀਕਾ ਵਰਤਿਆ ਸੀਗਾ, ਜਿਹੜਾ ਤਜਰਬਾ ਕੀਤਾ ਸੀਗਾ, ਉਹ ਸਾਡਾ ਬੜਾ ਕਾਮਯਾਬ ਹੋਇਆ ਸੀਗਾ। ਅਸੀਂ ਪੰਜ ਜਿਹੜੀਆਂ ਐਨਆਰਆਈ ਮਿਲਣੀ ਕੀਤੀਆਂ ਸੀਗੀਆਂ ਉਸ ਸਮੇਂ, ਤੇ ਸਾਡੇ ਕੋਲ ਟੋਟਲ 605 ਕੇਸ ਜਿਹੜੇ ਆਏ ਸੀਗੇ, ਜਿਹੜੇ ਮੌਕਿਆਂ ਤੇ ਆ ਕੇ ਲੋਕਾਂ ਨੇ ਦਿੱਤੇ, ਲੋਕਾਂ ਨੇ ਮਤਲਬ ਜਿਹੜੇ ਐਨਆਰਆਈ ਭਰਾਵਾਂ ਨੇ ਦਿੱਤੇ। ਅਸੀਂ 595 ਸ਼ਿਕਾਇਤਾਂ ਜਿਹੜੀਆਂ ਉਹਦਾ ਨਿਪਟਾਰਾ ਕੀਤਾ ਇੱਕ ਸਾਲ ਦੇ ਵਿੱਚ। ਸਾਡੇ ਕੋਲ 8-10 ਕੰਪਲੇਂਟਾਂ ਇੱਦਾਂ ਦੀਆਂ ਰਹਿ ਗਈਆਂ ਜਿਹੜੀਆਂ ਕਿਸ ਕੋਰਟਾਂ ਦੇ ਵਿੱਚ ਕੇਸ ਆ, ਕੁਝ ਹਾਈ ਕੋਰਟ 'ਚ ਆ, ਕੁਝ ਲੋਕਲ ਕੋਰਟ ਵੀ ਇੱਦਾਂ ਦੀਆਂ ਜਿਹਦੇ 'ਚ ਅਸੀਂ ਬਹੁਤਾ ਨਹੀਂ ਕਰ ਪਾਏ। ਅਸੀਂ ਉਸ ਤਜਰਬੇ ਨੂੰ ਮੁੱਖ ਰੱਖਦੇ ਹਾਂ ਕਿਉਂਕਿ ਸਾਡੇ ਜਿਹੜੇ ਐਨਆਰਆਈ ਭਰਾ ਹੈ, ਉਹਨਾਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀਗਾ ਕਿ ਜਦੋਂ ਕੋਈ ਲੀਡਰ ਬਾਹਰ ਆਉਂਦੇ ਆ, ਅਸੀਂ ਤਾਂ ਬਹੁਤ ਇੱਜ਼ਤ ਮਾਨ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਪਰ ਜਦੋਂ ਅਸੀਂ ਆਪਣੇ ਕੇਸਾਂ ਲਈ ਜਾਂਦੇ ਹਾਂ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ। ਪਿਛਲੀਆਂ ਸਰਕਾਰਾਂ ਨੇ ਜਿਹੜੇ ਤਜਰਬੇ ਕੀਤੇ ਐਨਆਰਆਈਆਂ ਵਾਸਤੇ, ਉਹ ਸਾਰੇ ਫੇਲ ਵੀ ਹੋਏ ਤੇ ਅਣਗਹਿਲੀ ਵਾਲੇ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਤਜਰਬਾ ਪਿਛਲੀ ਵਾਰ ਕੀਤਾ, ਉਹਦੇ ਤੋਂ ਐਨਆਰਆਈ ਭਰਾਵਾਂ ਦੇ ਵਿੱਚ ਬਹੁਤ ਬਹੁਤ ਸਾਨੂੰ ਫੋਨ ਵੀ ਆਉਂਦੇ ਆ ਰੋਜ਼ ਹੀ, ਵੱਖਰੇ ਵੱਖਰੇ ਕੇਸ ਅਸੀਂ ਰੋਜ਼ ਵੀ ਹੱਲ ਕਰਦੇ ਆ, ਤੇ ਲੋਕਾਂ ਦੇ ਅੰਦਰ ਇੱਕ ਬਹੁਤ ਖੁਸ਼ੀ ਸੀ, ਐਨਆਰਆਈਆਂ ਦੇ ਵਿੱਚ ਖੁਸ਼ੀ ਆ ਕਿ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕਰਨੀਆਂ ਸ਼ੁਰੂ ਕੀਤੀਆਂ। ਸੋ ਅਸੀਂ ਐਤਕਾਂ ਮਤਲਬ ਜਿਹੜੀ ਚਾਰ ਐਨਆਰਆਈ ਮਿਲਣੀ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਪਹਿਲੀ ਮਿਲਣੀ ਜਿਹੜੀ ਅਸੀਂ 3 ਫਰਵਰੀ ਨੂੰ ਆਪਣੇ ਮਾਨਯੋਗ ਵੀਕ ਨੂੰ 9 ਫਰਵਰੀ ਨੂੰ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਪਹਿਲੀ ਮਿਲਣੀ ਆ, ਉਹਦੇ ਵਿੱਚ ਚਾਰ ਜ਼ਿਲ੍ਹੇ ਹੋਣਗੇ, ਜ਼ਿਲ੍ਹੇਵਾਰ ਵੰਡ ਕੀਤੀ ਆ। ਪਹਿਲੀ ਮਿਲਣੀ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਨੂੰ ਜਿਹੜਾ ਮਤਲਬ ਸ਼ਾਮਲ ਕੀਤਾ। ਜਿਹੜੇ ਲੋਕ ਪਠਾਨਕੋਟ ਇਹਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ ਐਨਆਰਆਈ ਜਿਹੜੇ ਆਪਣੀ ਕੰਪਲੇਂਟ ਜਿਹੜੀ ਆ ਸਾਨੂੰ ਪਠਾਨਕੋਟ ਦੇ ਵਿੱਚ ਵੀ ਆ ਕੇ ਦੇ ਸਕਦੇ ਆ। ਇਹਨਾਂ ਜ਼ਿਲ੍ਹਿਆਂ ਦੇ ਐਨਆਰਆਈ ਜਿਹੜੇ ਸਾਰੇ ਪਠਾਨਕੋਟ ਆਉਣਗੇ।
ਦੂਜੀ ਅਸੀਂ ਕਰਾਂਗੇ ਨਵਾਂ ਸ਼ਹਿਰ ਦੇ ਵਿੱਚ 9 ਫਰਵਰੀ ਨੂੰ, ਔਰ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ, ਰੋਪੜ, ਜਲੰਧਰ, ਕਪੂਰਥਲਾ ਤੇ ਮੋਹਾਲੀ ਜ਼ਿਲ੍ਹੇ ਜਿਹੜੇ ਆ, ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਇਹ ਜ਼ਿਲ੍ਹਿਆਂ ਦੇ NRI ਆਪਣੀਆਂ ਨਵਾਂ ਸ਼ਹਿਰ ਵਿੱਚ ਆ ਕੇ ਸ਼ਿਕਾਇਤਾਂ ਜਿਹੜੀਆਂ ਉਹ ਦੱਸਣਗੇ ਤਾਂ ਉਹਨਾਂ ਦਾ ਮੌਕੇ ਤੇ ਹੱਲ ਕਰਾਂਗੇ। ਜਿਹੜੀ ਤੀਜੀ ਅਸੀਂ ਕਰਾਂਗੇ 16 ਫਰਵਰੀ ਨੂੰ, ਉਹ ਅਸੀਂ ਕਰਾਂਗੇ ਸੰਗਰੂਰ ਦੇ ਕਿਸੇ ਪਿੰਡ ਦੇ ਵਿੱਚ, ਜਿੱਥੇ ਪੰਜਾਬ ਦਾ ਕਲਚਰ NRIਆਂ ਨੂੰ ਦਿਖਾਇਆ ਜਾਵੇ। 16 ਤਰੀਕ ਨੂੰ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਜ਼ਿਲ੍ਹਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਜ਼ਿਲ੍ਹਾ, ਉਸ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅਸੀਂ ਕਰਾਂਗੇ। ਉਹ ਪਿੰਡ ਦੇ ਵਿੱਚ ਪੂਰਾ ਜਿਹੜਾ ਪੇਂਡੂ ਮਾਹੌਲ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਅਸੀਂ NRIਆਂ ਦੀਆਂ ਸ਼ਿਕਾਇਤਾਂ ਵੀ ਸੁਣਾਂਗੇ ਤੇ ਉਹਨਾਂ ਨੂੰ ਉਹ ਕਲਚਰ ਦੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੂੰ ਇਹ ਦਿਖਾਵਾਂਗੇ ਕਿ ਪੰਜਾਬ ਦੇ ਵਿੱਚ ਅਜੇ ਪੰਜਾਬੀ ਕਲਚਰ ਜਿਹੜਾ ਉਹ ਜਿੰਦਾ। ਇਸ ਜਿਹੜੀ ਮਿਲਣੀ ਹੈ, ਇਹਦੇ ਵਿੱਚ ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ, ਮਾਨਸਾ, ਇਹਦੇ 'ਚ ਇਹ 5-6 ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਜਿਹੜੀ ਅਸੀਂ ਆਖਰੀ ਕਰਾਂਗੇ, ਉਹ ਕਰਾਂਗੇ 22 ਫਰਵਰੀ ਨੂੰ। 22 ਫਰਵਰੀ ਨੂੰ ਅਸੀਂ ਕਰਾਂਗੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ, ਸ੍ਰੀ ਮੁਕਤਸਰ ਸਾਹਿਬ, ਉਹ ਜ਼ਿਲ੍ਹੇ ਜਿਹੜੇ ਇੱਥੇ ਆਉਣਗੇ। ਇਹਨਾਂ ਜ਼ਿਲ੍ਹਿਆਂ ਦੇ NRI ਇੱਥੇ ਆਉਣਗੇ। ਪਿਛਲੀ ਵਾਰ ਵੀ ਅਸੀਂ ਇੱਦਾਂ ਹੀ ਜ਼ਿਲ੍ਹਿਆਂ ਦੀ ਵੰਡ ਕੀਤੀ ਸੀ ਤੇ ਐਤਕਾਂ ਅਸੀਂ ਜਗ੍ਹਾ ਬਦਲਤੀਆਂ, ਕਿਉਂਕਿ ਅਸੀਂ ਰਿਪੀਟ ਨਹੀਂ ਕਰਨਾ ਚਾਹੁੰਦੇ, ਨਵੀਆਂ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਉਹ ਕਰ ਰਹੇ ਹਾਂ। ਸੋ ਮੇਰੀ ਤੁਹਾਡੇ ਥਰੂ ਦੁਨੀਆ ਭਰ ਵਿੱਚ ਵੱਸਦੇ NRIਆਂ ਨੂੰ ਇਹ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਤੁਹਾਡੀਆਂ